ਚਾਲੀ ਸਾਲ ਹੋ ਗਏ ਨੇ ਉਮਰ ਕੈਦ ਦੀ ਸਜ਼ਾ। ਪਹਿਲਾਂ ਉਮ- ਉਹਨਾਂ ਦੀ ਉਮਰ ਅੱਸੀ ਸਾਲ ਹੋ ਚੁੱਕੀ ਆ। ਪਹਿਲੀ ਅਦਾਲਤ ਨੇ ਉਮਰ ਕੈਦ ਸਜ਼ਾ ਦਿੱਤੀ ਸੀ, ਦੂਸਰੀ ਨੇ ਉਮਰ ਕੈਦ ਦਿੱਤੀ ਗਈ ਆ। ਕੀ ਲੱਗਦਾ ਵੀ ਉੱਨੀ ਸੌ ਚੁਰਾਸੀ ਦੇ ਦੰਗਾ ਪੀੜਤ ਜਿਹੜੇ ਪਰਿਵਾਰ ਨੇ, ਲੱਗਦਾ ਉਹਨਾਂ ਨੂੰ ਇਨਸਾਫ ਮਿਲ ਗਿਆ ਵਾ?
ਬਸ ਇੱਕ ਸਾਡੇ ਜ਼ਖਮਾਂ ਦੇ ਉੱਤੇ ਥੋੜੀ ਜਿਹੀ ਮਰਹਮ ਲਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਕੋਸ਼ਿਸ਼ ਨਹੀਂ ਹੈ, ਸੋਚੀ ਸਮਝੀ ਸਾਜ਼ਿਸ਼ ਆ। ਤੇ ਇੱਕ ਉਹ ਸੱਜਣ ਕੁਮਾਰ ਜਿਹਨੇ ਕੋਈ ਇੱਕ ਕਤਲ ਨਹੀਂ, ਹਜ਼ਾਰਾਂ ਕਤਲ ਕਰਵਾਏ, ਜਿਸ ਨੇ ਸਾਡੀਆਂ ਧੀਆਂ ਨਾਲ ਬਲਾਤਕਾਰ ਕਰਵਾਏ ਸੜਕਾਂ 'ਚ, ਮੇਨ ਚੌਂਕਾਂ 'ਚ, ਸੜੇ ਬਾਜ਼ਾਰ, ਜਿਸ ਨੇ ਸਾਡੇ ਬੱਚੇ ਮਾਵਾਂ ਦੇ ਸਾਹਮਣੇ ਜਿਹੜੇ ਆ ਉਹ ਕਤਲ ਕੀਤੇ ਆ, ਜਿਨ੍ਹਾਂ ਦੇ ਆ ਉਹ ਉਹ ਭੈਣਾਂ ਜਿਨ੍ਹਾਂ ਦੇ ਖਾਵੰਦ ਜਿਹੜੇ ਸੜਕਾਂ ਦੇ ਉੱਤੇ ਟਾਇਰ ਗਲਾਂ 'ਚ ਪਾ ਪਾ ਕੇ ਸਾੜੇ ਗਏ ਆ, ਇਹ ਬੜੀ ਛੋਟੀ ਸਜ਼ਾ ਆ।
ਜਿਨ੍ਹਾਂ ਪਰਿਵਾਰ ਜੀ ਚਲ ਗਏ ਨੇ, ਕੀ ਲੱਗਦਾ ਉਹ ਪਰਿਵਾਰ ਖੁਸ਼ ਨੇ ਵੀ ਯਾਰ ਉਮਰ ਕੈਦ ਸਜ਼ਾ ਮਿਲ ਗਈ ਆ? ਕੀ ਲੱਗਦਾ ਨਹੀਂ ਫਾਂਸੀ ਸਜ਼ਾ ਹੋਣੀ ਚਾਹੀਦੀ ਸੀ?
ਇਹ ਸਵਾਲ ਇੱਕ ਵਾਰੀ ਉਸ ਮਾਂ ਨੂੰ ਕਰਿਓ ਜਿਹਦਾ ਪੁੱਤ ਦੇ ਸਾਹਮਣੇ ਛੋਟੀ ਉਮਰ 'ਚ ਉਹਦਾ ਪੁੱਤ ਜਿਹੜਾ ਕਤਲ ਕੀਤਾ ਹੋਊਗਾ। ਉਹ ਮਾਵਾਂ ਅੱਜ ਵੀ ਰੋਂਦੀ ਨਹੀਂ ਆ, ਇਕਤਾਲੀ ਸਾਲ ਤੋਂ ਬਾਅਦ ਵੀ ਆਪਣੇ ਸੰਘਰਸ਼ ਨੂੰ ਜਾਰੀ ਰੱਖਦੀਆਂ। ਕੁਛ ਮਾਵਾਂ ਸਾਡੀਆਂ ਜਹਾਨੋਂ ਚਲੇ ਗਈਆਂ, ਕੁਛ ਸਾਡੇ ਬਾਪ ਇਸ ਜਹਾਨੋਂ ਚਲੇ ਗਏ, ਤਰਸਦੇ ਰਹੇ, ਜਿਨ੍ਹਾਂ ਦੀ ਪੱਤ ਲੁੱਟੀ ਗਈ ਉਹ ਧੀਆਂ ਵੀ ਇਸ ਜਹਾਨੋਂ ਚਲੇ ਗਈਆਂ। ਇਹ ਸਵਾਲ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਵਾਰੀ ਜਾ ਕੇ ਜ਼ਰੂਰ ਕਰਿਓ, ਸਵਾਲ ਦਾ ਜਵਾਬ ਅਸਲ ਵਿੱਚ ਉਹ ਦੇਣਗੇ ਤੁਹਾਨੂੰ। ਸਾਡੇ ਧਾਰਮਿਕ ਆਗੂਆਂ ਨੇ ਜਿਨ੍ਹਾਂ ਨੇ ਇਹਨਾਂ ਦੀ ਬਾਂਹ ਫੜਨੀ ਸੀ, ਇਹਨਾਂ ਨੂੰ ਗਲ ਨਾਲ ਲਾਉਣਾ ਸੀਗਾ, ਉਹਨਾਂ ਲੋਕਾਂ ਨੇ ਇਹਨਾਂ ਨੂੰ ਦੁਰਕਾਰਿਆ।
ਜੇਕਰ ਇੱਕ ਦੋਸ਼ੀ ਨੂੰ ਸਜ਼ਾ ਮਿਲਣ ਵਾਸਤੇ ਇਕਤਾਲੀ ਸਾਲ ਲੱਗੇ ਨੇ, ਜਿਹੜੇ ਬਾਕੀ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਣ ਵਾਸਤੇ ਕਿੰਨਾ ਸਮਾਂ ਲੱਗੂਗਾ? ਤੁਸੀਂ ਆਪ ਹਿਸਾਬ ਲਾ ਲਓ।
ਸਿਰਫ ਇੱਕ ਜ਼ਖਮ ਦੇ ਉੱਤੇ ਥੋੜੀ ਜਿਹੀ ਮਰਹਮ ਲਾ ਕੇ ਸਾਨੂੰ ਜਿਹੜਾ ਵਾ ਉਹ ਬਸ ਦੱਸਿਆ ਗਿਆ ਵੀ ਅਸੀਂ ਤੁਹਾਡੇ ਨਾਲ ਆ, ਪਰ ਕਾਨੂੰਨ ਜਿਹੜਾ ਦੋਹਰੇ ਮਾਪਦੰਡ ਤੇ ਆ, ਉਹ ਕਾਨੂੰਨ ਸਾਡੇ ਪੱਖ ਦਾ ਨਹੀਂ।
ਚੁਰਾਸੀ ਦੇ ਮੁੱਖ ਦੋਸ਼ੀ ਸੱਜਣ ਕੁਮਾਰ ਨੂੰ ਜਿਹੜੇ ਕਿ ਅਦਾਲਤ ਵੱਲੋਂ ਸਜ਼ਾ ਦਿੱਤੀ ਗਈ ਹੈ ਉਮਰ ਕੈਦ ਦੀ, ਇਸ ਤਮਾਮ ਮੁੱਦੇ ਦੀ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਨੇ। ਸਰਬਜੀਤ ਸਿੰਘ ਹੈਰੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਇਕਤਾਲੀ ਸਾਲਾਂ ਬਾਅਦ ਪਰਿਵਾਰਾਂ ਨੂੰ ਇਨਸਾਫ ਮਿਲਿਆ? ਕੀ ਲੱਗਦਾ ਤੁਸੀਂ ਵੀ ਇਨਸਾਫ ਮਿਲਿਆ ਕਿ ਨਹੀਂ ਮਿਲਿਆ? ਕਿਉਂਕਿ ਇਕਤਾਲੀ ਸਾਲ ਹੋ ਗਏ ਨੇ ਉਮਰ ਕੈਦ ਦੀ ਸਜ਼ਾ। ਪਹਿਲਾਂ ਉਮ- ਉਹਨਾਂ ਦੀ ਉਮਰ ਅੱਸੀ ਸਾਲ ਹੋ ਚੁੱਕੀ ਆ। ਪਹਿਲੀ ਅਦਾਲਤ ਨੇ ਉਮਰ ਕੈਦ ਸਜ਼ਾ ਦਿੱਤੀ ਸੀ, ਦੂਸਰੀ ਨੇ ਉਮਰ ਕੈਦ ਦਿੱਤੀ ਗਈ ਆ। ਕੀ ਲੱਗਦਾ ਵੀ ਉੱਨੀ ਸੌ ਚੁਰਾਸੀ ਦੇ ਦੰਗਾ ਪੀੜਤ ਜਿਹੜੇ ਪਰਿਵਾਰ ਨੇ, ਲੱਗਦਾ ਉਹਨਾਂ ਨੂੰ ਇਨਸਾਫ ਮਿਲ ਗਿਆ ਵਾ?
ਬਿਲਕੁਲ ਨਹੀਂ। ਬਸ ਇੱਕ ਸਾਡੇ ਜ਼ਖਮਾਂ ਦੇ ਉੱਤੇ ਥੋੜੀ ਜਿਹੀ ਮਰਹਮ ਲਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਕੋਸ਼ਿਸ਼ ਨਹੀਂ ਹੈ, ਸੋਚੀ ਸਮਝੀ ਸਾਜ਼ਿਸ਼ ਆ ਕਿ ਇਹਨਾਂ ਨੂੰ ਇਹ ਪਰਿਵਾਰ ਇਕਤਾਲੀ ਸਾਲ ਹੋ ਗਏ, ਅੱਜ ਉਹਨਾਂ ਦੇ ਬੱਚੇ ਜਿਹੜੇ ਜੇਲ੍ਹਾਂ 'ਚ ਬੈਠੇ ਆ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ, ਉਹਨਾਂ ਨੂੰ ਪਰੋਲਾਂ ਨਹੀਂ ਦਿੱਤੀਆਂ ਜਾ ਰਹੀਆਂ, ਉਹ ਆਪਣੇ ਮਾਂ ਭੈਣ ਦੇ ਸੰਸਕਾਰ ਤੇ ਨਹੀਂ ਆ ਸਕੇ, ਆਪਣੀ ਭੈਣ ਦੇ ਵਿਆਹ ਤੇ ਨਹੀਂ ਆ ਸਕੇ, ਆਪਣੇ ਬਾਪ ਦੇ ਪੂਰੇ ਹੋਣ ਤੇ ਅਫਸੋਸ ਕਰਨ ਘਰ ਨਹੀਂ ਆ ਸਕੇ, ਜਿਨ੍ਹਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਉਹਨਾਂ ਵਾਸਤੇ ਕਾਨੂੰਨ ਅਲੱਗ ਆ, ਉਹ ਅੱਜ ਵੀ ਜੇਲ੍ਹਾਂ 'ਚ ਤੜਫ ਰਹੇ ਆ। ਤੇ ਇੱਕ ਉਹ ਸੱਜਣ ਕੁਮਾਰ ਜਿਹਨੇ ਕੋਈ ਇੱਕ ਕਤਲ ਨਹੀਂ, ਹਜ਼ਾਰਾਂ ਕਤਲ ਕਰਵਾਏ, ਜਿਸ ਨੇ ਸਾਡੀਆਂ ਧੀਆਂ ਨਾਲ ਬਲਾਤਕਾਰ ਕਰਵਾਏ ਸੜਕਾਂ 'ਚ, ਮੇਨ ਚੌਂਕਾਂ 'ਚ, ਸੜੇ ਬਾਜ਼ਾਰ, ਜਿਸ ਨੇ ਸਾਡੇ ਬੱਚੇ ਮਾਵਾਂ ਦੇ ਸਾਹਮਣੇ ਜਿਹੜੇ ਆ ਉਹ ਕਤਲ ਕੀਤੇ ਆ, ਜਿਨ੍ਹਾਂ ਦੇ ਆ ਉਹ ਭੈਣਾਂ ਜਿਨ੍ਹਾਂ ਦੇ ਖਾਵੰਦ ਜਿਹੜੇ ਸੜਕਾਂ ਦੇ ਉੱਤੇ ਟਾਇਰ ਗਲਾਂ 'ਚ ਪਾ ਪਾ ਕੇ ਸਾੜੇ ਗਏ ਆ। ਇਹ ਬੜੀ ਛੋਟੀ ਸਜ਼ਾ ਆ। ਇਹ ਸਜ਼ਾ ਸਿਰਫ ਭਾਰਤ ਦੇ ਦੋਹਰੇ ਮਾਪਦੰਡ, ਕਾਨੂੰਨ ਦੇ ਦੋਹਰੇ ਮਾਪਦੰਡ ਦਾ ਨਤੀਜਾ ਹੈ। ਇੱਕ ਪਾਸੇ ਉਹ ਲੋਕ ਜਿਹੜੇ ਲੁੱਟੇ ਪੁੱਟੇ ਗਏ ਆ ਤੇ ਇੱਕ ਪਾਸੇ ਉਹ ਲੋਕ ਜਿਹੜੇ ਲੁੱਟ ਰਹੇ ਆ, ਉਹਨਾਂ ਲਈ ਕਾਨੂੰਨ ਅਲੱਗ ਤੇ ਜਿਹੜੇ ਲੁੱਟੇ ਜਾ ਰਹੇ ਆ ਉਹਨਾਂ ਲਈ ਕਾਨੂੰਨ ਅਲੱਗ। ਇਹ ਤਾਂ ਸਿਰਫ ਉਹਨਾਂ ਨੂੰ ਐਸ਼ ਪ੍ਰਸਤੀ ਲਈ ਕਾਨੂੰਨ ਬਣਾਏ ਗਏ ਆ ਵੀ ਤੁਸੀਂ ਜਦੋਂ ਤੱਕ ਤੁਸੀਂ ਆਪਣਾ ਇੰਜੋਏ ਕਰਨਾ ਕਰੋ। ਅੱਜ ਇਕਤਾਲੀ ਸਾਲਾਂ ਬਾਅਦ ਜਦੋਂ ਬੰਦਾ ਮਰਨ ਵਾਲਾ, ਹੋਰ ਥੋੜੇ ਸਮੇਂ 'ਚ ਉਹਨੇ ਮਰ ਜਾਣਾ, ਉਹਦੀਆਂ ਲੱਤਾਂ ਕਬਰ 'ਚ ਆ, ਤੇ ਉਸ ਵੇਲੇ ਆਣ ਕੇ ਉਹਨੂੰ ਜਿਹੜਾ ਵਾ ਉਹ ਸਜ਼ਾ ਦੇਣੀ ਕਿ ਤੂੰ ਜਿਹੜਾ ਵਾ ਉਹ ਸੁੱਖ ਮਾਣ ਲਾ, ਹੁਣ ਸੁੱਖ ਮਾਣ ਲਿਆ ਤੇ ਥੋੜੀ ਸਜ਼ਾ ਵੀ ਕੱਟ ਆ। ਇਹ ਸਜ਼ਾ ਨਹੀਂ ਆ, ਇਹ ਸਿਰਫ ਉਹਨੂੰ ਘੁਮਾਉਣ ਫਿਰਾਉਣ ਦਾ ਵੀ ਇੱਕ ਢੰਗੋਂ 'ਚ ਰਚਿਆ ਗਿਆ। ਇਹ ਸਾਡੀ ਸਿਆਸਤ, ਪੰਜਾਬ ਦੀ ਰਾਜਨੀਤੀ 'ਚ ਖਾਮੀ ਆ, ਇਹ ਸਾਡੇ ਸਿਆਸੀ ਆਗੂਆਂ 'ਚ ਖਾਮੀ ਆ, ਜਿਨ੍ਹਾਂ ਨੇ ਰਾਜ ਸੱਤਾ ਦਾ ਲਾਭ ਮਾਨਿਆ, ਜਿਨ੍ਹਾਂ ਨੇ ਇਹ ਧਾਰਮਿਕ ਸਥਾਨਾਂ ਦੇ ਉੱਤੇ ਜਿਹੜੀ ਇਕੱਠੀ ਹੁੰਦੀ ਉਗਰਾਹੀ, ਜਿਹੜਾ ਉੱਥੇ ਪੈਸਾ ਆਉਂਦਾ ਉਹਦਾ ਸੁੱਖ ਮੰਨਿਆ, ਪਰ ਉਹਨਾਂ ਨੇ ਸਾਡੇ ਲੋਕਾਂ ਦੀ ਬਾਂਹ ਨਹੀਂ ਫੜੀ, ਸਾਡੇ ਲੋਕਾਂ ਨੂੰ ਤਰਸਯੋਗ ਹਾਲਾਤ 'ਚ ਲਿਆਂਦਾ। ਇਹ ਉਹਦਾ ਨਤੀਜਾ ਆ।
ਪਰ ਕੀ ਲੱਗਦਾ ਨਹੀਂ ਇਹ ਸਮਾਂ ਬਹੁਤ ਲੰਬਾ ਹੋ ਚੁੱਕਿਆ ਵਾ, ਇਕਤਾਲੀ ਸਾਲ ਬਹੁਤ ਲੰਬਾ ਸਮਾਂ ਹੋ ਗਿਆ ਵਾ, ਇਨਸਾਫ ਲੈਣ ਵਾਸਤੇ ਇੰਨਾ ਸਮਾਂ ਕਿਉਂ ਲੱਗ ਗਿਆ? ਕਿਉਂ ਨਹੀਂ ਅਜੇ ਤੱਕ ਇਨਸਾਫ ਮਿਲਿਆ ਇਹਨਾਂ ਪਰਿਵਾਰਾਂ ਨੂੰ? ਅਸੀਂ ਦੇਖਿਆ ਜਿਹੜਾ ਪਰਿਵਾਰ ਇਨਸਾਫ ਲੈਣਾ ਸੀ ਉਹਨਾਂ ਪਰਿਵਾਰਾਂ ਦੇ ਕਈ ਜਿਹੜੇ ਜੀ ਨੇ ਅੱਜ ਤੱਕ ਦੁਨੀਆ ਤੋਂ ਚਲੇ ਗਏ ਨੇ। ਕੀ ਲੱਗਦਾ ਵੀ ਉਹਨਾਂ ਪਰਿਵਾਰਾਂ ਨੂੰ ਕਿਤੇ ਸ਼ਾਂਤੀ ਮਿਲੀ ਹੋਊਗੀ ਜਿਨ੍ਹਾਂ ਪਰਿਵਾਰਾਂ ਜੀ ਚਲੇ ਗਏ ਨੇ? ਕੀ ਲੱਗਦਾ ਉਹ ਪਰਿਵਾਰ ਖੁਸ਼ ਨੇ ਵੀ ਯਾਰ ਉਮਰ ਕੈਦ ਸਜ਼ਾ ਮਿਲ ਗਈ ਆ? ਕੀ ਲੱਗਦਾ ਨਹੀਂ ਫਾਂਸੀ ਸਜ਼ਾ ਹੋਣੀ ਚਾਹੀਦੀ ਸੀ?
ਗਰੇਵਾਲ ਸਾਹਿਬ, ਤੁਸੀਂ ਮੇਰੀ ਇੰਟਰਵਿਊ ਤੋਂ ਬਾਅਦ ਉਹਨਾਂ ਪਰਿਵਾਰਾਂ ਦੀ ਵੀ ਇੰਟਰਵਿਊ ਕਰਨੀ ਆ। ਮੈਂ ਇਹ ਸਵਾਲ ਇੱਕ ਵਾਰੀ ਉਸ ਮਾਂ ਨੂੰ ਕਰਿਓ ਜਿਹਦਾ ਪੁੱਤ ਦੇ ਸਾਹਮਣੇ ਛੋਟੀ ਉਮਰ 'ਚ ਉਹਦਾ ਪੁੱਤ ਜਿਹੜਾ ਕਤਲ ਕੀਤਾ ਹੋਊਗਾ। ਇਹ ਉਸ ਭੈਣ ਨੂੰ ਪੁੱਛਿਓ ਜਿਸ ਦੇ ਖਾਵੰਦ ਦੇ ਗਲ 'ਚ ਟਾਇਰ ਪਾ ਕੇ ਉਹਨਾਂ ਨੇ ਸੜਕ ਦੇ ਵਿੱਚ ਅੱਗ ਲਗਾਈ ਹੋਊਗੀ ਤੇ ਵਾਲਾਂ ਤੋਂ ਧੋਇਆ ਹੋਊਗਾ, ਗੱਡੀਆਂ ਨਾਲ ਬੰਨ੍ਹ ਬੰਨ੍ਹ ਕੇ ਧੋਇਆ ਹੋਊਗਾ। ਉਸ ਮਾਂ-ਬਾਪ ਨੂੰ ਪੁੱਛੋ ਜਿਹਦੀ ਧੀ ਦੀ ਪੱਤ ਜਿਹੜੀ ਹੈ ਸੜਕਾਂ, ਸਰੇ ਬਾਜ਼ਾਰ ਸੜਕਾਂ ਦੇ ਉੱਤੇ ਲੁੱਟੀ ਗਈ ਹੋਊਗੀ। ਇਹ ਸਵਾਲ ਉਹਨਾਂ ਨੂੰ ਪੁੱਛੋ ਵੀ ਉਹਨਾਂ ਲਈ ਇਹ ਸਜ਼ਾ ਕਿੰਨੀ ਕੁ ਆ, ਵੀ ਇਹ ਸਜ਼ਾ ਦੇ ਮਾਇਨੇ ਕੀ ਆ ਉਹਨਾਂ ਲਈ। ਉਹ ਮਾਵਾਂ ਅੱਜ ਵੀ ਰੋਂਦੀ ਨਹੀਂ ਆ, ਇਕਤਾਲੀ ਸਾਲ ਤੋਂ ਬਾਅਦ ਵੀ ਆਪਣੇ ਸੰਘਰਸ਼ ਨੂੰ ਜਾਰੀ ਰੱਖਦੀਆਂ। ਕੁਛ ਮਾਵਾਂ ਸਾਡੀਆਂ ਜਹਾਨੋਂ ਚਲੇ ਗਈਆਂ, ਕੁਛ ਸਾਡੇ ਬਾਪ ਇਸ ਜਹਾਨੋਂ ਚਲੇ ਗਏ, ਤਰਸਦੇ ਰਹੇ, ਜਿਨ੍ਹਾਂ ਦੀ ਪੱਤ ਲੁੱਟੀ ਗਈ ਉਹ ਧੀਆਂ ਵੀ ਇਸ ਜਹਾਨੋਂ ਚਲੇ ਗਈਆਂ। ਇਹ ਸਵਾਲ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਵਾਰੀ ਜਾ ਕੇ ਜ਼ਰੂਰ ਕਰਿਓ, ਸਵਾਲ ਦਾ ਜਵਾਬ ਅਸਲ ਵਿੱਚ ਉਹ ਦੇਣਗੇ ਤੁਹਾਨੂੰ। ਪਰ ਇਹ ਆ ਗਰੇਵਾਲ ਸਾਹਿਬ, ਇੱਥੋਂ ਤੱਕ ਇਕਤਾਲੀ ਸਾਲ ਲੰਘਾਉਣੇ ਇਹ ਸਾਡੀ ਰਾਜਨੀਤਿਕ ਜਿਹੜੀ ਲੋਕ ਹੈ, ਰਾਜਨੀਤਿਕ ਲੋਕ ਜਿਨ੍ਹਾਂ ਨੇ ਇਸ ਰਾਜ ਸੱਤਾ ਦਾ ਜਿਹੜਾ ਨਿੱਘ ਮੰਨਿਆ, ਉਸ ਨਿੱਘ ਵਾਲੇ ਲੋਕਾਂ ਨੇ ਇਕਤਾਲੀ ਸਾਲ ਕਰਵਾਏ ਆ। ਸਾਡੇ ਧਾਰਮਿਕ ਆਗੂਆਂ ਨੇ ਜਿਨ੍ਹਾਂ ਨੇ ਇਹਨਾਂ ਦੀ ਬਾਂਹ ਫੜਨੀ ਸੀ, ਇਹਨਾਂ ਨੂੰ ਗਲ ਨਾਲ ਲਾਉਣਾ ਸੀਗਾ, ਉਹਨਾਂ ਲੋਕਾਂ ਨੇ ਇਹਨਾਂ ਨੂੰ ਦਰਕਾਰਿਆ। ਆਪਣੇ ਸੌਰੀ ਆਪਣੇ ਦਫ਼ਤਰਾਂ 'ਚ ਨਹੀਂ ਆਉਣ ਦਿੱਤਾ। ਇਹੋ ਜਿਹੇ ਹਾਲਾਤ ਪੈਦਾ ਕੀਤੇ, ਉਹ ਵਿਚਾਰੇ ਦਰ ਦਰ ਭਟਕਣ ਲਈ ਮਜਬੂਰ ਆ। ਉਹ ਪਤਾ ਨਹੀਂ ਕਿੱਥੋਂ ਫੜ ਫੜ ਕੇ ਪੈਸੇ ਕਚਹਿਰੀਆਂ 'ਚ ਖਰਚਦੇ ਹੋਣਗੇ, ਕਿਉਂਕਿ ਉਹਨਾਂ ਕੋਲ ਰਾਜ ਸੱਤਾ ਆ, ਉਹ ਰਾਜ ਸੱਤਾ ਉਹਨਾਂ ਕੋਲ ਸਾਰਾ ਸਰਮਾਇਆ ਇਕੱਠਾ। ਇਹ ਲੋਕ ਉਹ ਸੀ ਜਿਹੜੇ ਲੁੱਟੇ ਗਏ ਦਿੱਲੀ 'ਚ, ਜਦੋਂ ਲੁੱਟੇ ਗਏ ਫਿਰ ਪੰਜਾਬ 'ਚ ਆਏ ਤੇ ਪੰਜਾਬ ਦੇ ਰਾਜਸੀ ਲੋਕਾਂ ਨੇ ਤੇ ਧਾਰਮਿਕ ਲੋਕਾਂ ਨੇ ਇਹਦੀ ਬਾਂਹ ਨਹੀਂ ਫੜੀ। ਇਹ ਵਿਚਾਰੇ ਕਿਤਨਾ ਆਪਣੇ ਗਹਿਣੇ ਵੇਚ ਕੇ, ਆਪਣੇ ਮਕਾਨ ਵੇਚ ਕੇ, ਲੋਕਾਂ ਦੇ ਅੱਗੇ ਹੱਥ ਅੱਡ ਅੱਡ ਕੇ ਉਹ ਕੇਸ ਅੱਜ ਇਕਤਾਲੀ ਸਾਲਵੇਂ ਤੱਕ ਲਿਆਏ ਹੋਣਗੇ। ਤੇ ਅੱਜ ਜਦੋਂ ਬੜਾ ਛੋਟਾ ਜਿਹਾ ਫੈਸਲਾ ਕਰ ਦਿੱਤਾ ਕਿ ਇਸ ਨੂੰ ਉਮਰ ਕੈਦ ਦੀ ਸਜ਼ਾ, ਪਹਿਲਾਂ ਵੀ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਸੀਗੀ, ਪਰ ਇਹ ਸਜ਼ਾ ਇੱਥੇ ਬਣਦੀ ਸੀ। ਇਸ ਨੂੰ ਸ਼ਰੇ ਬਾਜ਼ਾਰ ਜੁੱਤੀਆਂ ਮਾਰਨੀਆਂ ਚਾਹੀਦੀਆਂ ਸੀਗੀਆਂ। ਸ਼ਰੇ ਬਾਜ਼ਾਰ ਜੁੱਤੀਆਂ ਮਾਰ ਕੇ ਇਸ ਨੂੰ ਚੌਂਕ 'ਚ ਜਿਹੜਾ ਫਾਹੇ ਲਾਉਣਾ ਚਾਹੀਦਾ ਸੀ ਤੇ ਲਾਸ਼ ਅਰਬੀ ਦੇਸ਼ਾਂ ਵਾਂਗੂ ਇਹਦੀ ਲਾਸ਼ ਕਈ ਮਹੀਨਿਆਂ ਤੱਕ ਉਸ ਚੌਂਕ 'ਚ ਲਮਕਦੀ ਰਹਿਣੀ ਸੀ, ਜਿਹਨੂੰ ਗਿੱਧਾਂ ਖਾਂਦੀਆਂ, ਕਾਂ ਕਾਂ ਖਾਂਦੇ, ਕੁੱਤੇ ਖਾਂਦੇ। ਫਿਰ ਲੋਕਾਂ ਨੂੰ ਜਿਹੜਾ ਉਹ ਮਨ ਨੂੰ ਸਕੂਨ ਆਉਣਾ ਸੀ, ਉਹ ਲੋਕਾਂ ਨੂੰ ਜਿਹੜਾ ਵਾ ਫਿਰ ਨਿਆਂ ਮਿਲਣਾ ਸੀ।
ਪਰ ਕੀ ਲੱਗਦਾ ਨਹੀਂ ਹਜੇ ਹੋਰ ਵੀ ਦੋਸ਼ੀ ਹੈਗੇ ਨੇ? ਜੇਕਰ ਇੱਕ ਦੋਸ਼ੀ ਨੂੰ ਸਜ਼ਾ ਮਿਲਣ ਵਾਸਤੇ ਇਕਤਾਲੀ ਸਾਲ ਲੱਗੇ ਨੇ, ਜਿਹੜੇ ਬਾਕੀ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਣ ਵਾਸਤੇ ਕਿੰਨਾ ਸਮਾਂ ਲੱਗੂਗਾ? ਤੁਸੀਂ ਆਪ ਹੀ ਹਿਸਾਬ ਲਾ ਲਓ।
ਇਹ ਬੜਾ ਵੱਡਾ ਨਸਲ ਕੁਸ਼ੀ ਦਾ ਸਵਾਲ ਆ, ਇੱਕ ਅੱਧਾ ਕਤਲ ਨਹੀਂ। ਇਸ ਲਈ ਇਹਦੇ ਵਿੱਚ ਇਕੱਲਾ ਇੱਕ ਬੰਦਾ ਦੋਸ਼ੀ ਨਹੀਂ, ਹਜ਼ਾਰਾਂ ਲੋਕ ਦੋਸ਼ੀ ਨੇ। ਪਰ ਜਿਹੜੇ ਰਾਜ ਸੱਤਾ 'ਚ ਬਹਿ ਕੇ ਨਿੱਘ ਮਾਰ ਰਿਹਾ ਤੇ ਨਾਸ ਰਾਜ ਸੱਤਾ 'ਚ ਹੀ ਆਪਣਾ ਸਥਾਪਤ ਆਪਣੇ ਆਪ ਨੂੰ ਸਥਾਪਿਤ ਕਰਕੇ ਬੈਠੇ ਆ, ਇਹ ਸਜ਼ਾਵਾਂ ਉਹਨਾਂ ਨੂੰ ਵੀ ਮਿਲਣੀਆਂ ਚਾਹੀਦੀਆਂ ਤੇ ਉਹਨਾਂ ਦੀਆਂ ਪੁਸ਼ਤਾਂ ਤੱਕ ਇਹ ਸਜ਼ਾਵਾਂ ਦਾ ਜਿਹੜਾ ਖੌਫ ਰਹਿਣਾ ਚਾਹੀਦਾ ਵੀ ਸਾਡੇ ਪਰਿਵਾਰਾਂ ਨੂੰ ਜਿਹੜੀਆਂ ਸਜ਼ਾਵਾਂ ਮਿਲੀਆਂ, ਉਹ ਖੌਫ ਉਹਨਾਂ ਦੇ ਪਰਿਵਾਰਾਂ ਤੱਕ ਰਹਿਣਾ ਚਾਹੀਦਾ। ਇਹ ਬਹੁਤ ਛੋਟੀ ਜਿਹੀ ਸਜ਼ਾ ਦਿੱਤੀ ਆ, ਸਿਰਫ ਇੱਕ ਜ਼ਖਮ ਦੇ ਉੱਤੇ ਥੋੜ੍ਹੀ ਜਿਹੀ ਮਰ੍ਹਮ ਲਾ ਕੇ ਸਾਨੂੰ ਜਿਹੜਾ ਵਾ ਉਹ ਬਸ ਦੱਸਿਆ ਗਿਆ ਵੀ ਅਸੀਂ ਤੁਹਾਡੇ ਨਾਲ ਆ। ਪਰ ਕਾਨੂੰਨ ਜਿਹੜਾ ਦੋਹਰੇ ਮਾਪਦੰਡ ਤੇ ਆ, ਉਹ ਕਾਨੂੰਨ ਸਾਡੇ ਪੱਖ ਦਾ ਨਹੀਂ, ਕਿਉਂਕਿ ਇੱਕ ਕਾਨੂੰਨ ਲੁੱਟੇ ਪੁੱਟੇ ਲੋਕਾਂ ਲਈ ਹੁੰਦਾ ਵੈਸੇ, ਪਰ ਇਹ ਲੁੱਟਣ ਵਾਲੇ ਲੋਕਾਂ ਲਈ ਬਣਿਆ ਕਾਨੂੰਨ। ਇਹ ਲੁੱਟਣ ਵਾਲੇ ਲੋਕਾਂ ਨੂੰ ਜਿਹੜਾ ਆਪਣੀ ਸਰਪ੍ਰਸਤੀ ਦਿੰਦਾ ਗੁਨਾਹ ਕਰਨ ਦਾ, ਕਿਉਂਕਿ ਭਾਰਤ ਦੇ ਵਿੱਚ ਕ੍ਰਾਈਮ ਇਸੇ ਕਰਕੇ ਆ ਕਿ ਜਿਹੜੀ ਸਜ਼ਾ ਚਾਲੀ ਚਾਲੀ ਚ ਪੰਜਾਹ ਪੰਜਾਹ ਸਾਲ ਲੱਗ ਜਾਂਦੇ, ਜਦੋਂ ਮਰ ਜਾਂਦਾ ਫਿਰ ਬੰਦੇ ਨੂੰ ਕਹਿ ਦਿੰਦੇ ਫਾਰਗ ਹੋ ਗਿਆ, ਜਾਂ ਉਹਨੂੰ ਉਸ ਉਮਰੇ ਸਜ਼ਾ ਦਿੰਦੇ ਆ ਜਦੋਂ ਮਰਨ ਵਾਲਾ ਹੁੰਦਾ। ਇਹ ਕਾਨੂੰਨ ਦੀ ਖਾਮੀ ਆ ਸਾਡੇ ਦੇਸ਼ 'ਚ ਜਿਹੜਾ ਕ੍ਰਾਈਮ ਹੈ, ਇਹ ਕਾਨੂੰਨ ਦੇ ਉੱਤੇ ਡਿਪੈਂਡ ਹੈ।
ਪਰ ਕੀ ਲੱਗਦਾ ਨਹੀਂ ਸਾਰੀ ਉਮਰ ਇਹਨੇ ਸੱਤਾ 'ਚ ਭੋਗੀ ਆ, ਜਵਾਨੀ ਭੋਗੀ ਆ, ਬੁਢਾਪਾ ਭੋਗ ਲਿਆ, ਹੁਣ ਅੱਸੀ ਸਾਲ ਦੀ ਉਮਰ ਹੋ ਗਈ ਆ, ਜਿਵੇਂ ਕਹਿ ਲਓ ਵੀ ਹੁਣ ਕਬਰਾਂ 'ਚ ਪੈਰ ਨੇ ਉਹਦੇ, ਹੁਣ ਰੱਬ ਕੋਲ ਜਾਣ ਦਾ ਸਮਾਂ ਆ ਗਿਆ। ਕੀ ਲੱਗਦਾ ਵੀ ਉਮਰ ਕੈਦ ਆ ਜਾਂ ਫਾਂਸੀ ਦੇ ਦਿੰਦੇ, ਕੋਈ ਖਤਮ ਕਰ ਦਿੰਦੇ, ਪਰਿਵਾਰਾਂ ਨੂੰ ਕਿਤੇ ਸ਼ਾਂਤੀ ਮਿਲ ਜਾਂਦੀ ਸਥਿਤੀ?
ਫਾਂਸੀ ਕੱਲੀ ਉਹਨੂੰ ਨਾ ਦਿੰਦੇ, ਫਾਂਸੀ ਸਾਰਿਆਂ ਨੂੰ ਦਿੰਦੇ ਜਿਹੜੇ ਉਹਦੇ ਨਾਲ ਜੁੜੇ ਸੀ ਤੇ ਜਿਹੜੇ ਉਹਨੂੰ ਪੁਸ਼ਤ ਪਨਾਹੀ ਕਰਦੇ ਰਹੇ, ਜਿਹੜੇ ਰਾਜ ਸੱਤਾ ਦੇ ਵਿੱਚ ਉਸ ਨੂੰ ਜਿਹੜਾ ਵਾ ਉਹ ਸਥਾਪਿਤ ਕਰਦੇ ਰਹੇ ਆ। ਇਹ ਸਜ਼ਾ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਆ। ਬੜਾ ਵੱਡਾ ਜਿਹੜਾ ਇਹਦੀ ਗਿਣਤੀ ਬਹੁਤ ਵੱਡੀ ਆ, ਉਹਨਾਂ ਲੋਕਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਇਹ ਇੱਕ ਬੰਦੇ ਨੂੰ ਸਜ਼ਾ ਦੇ ਕੇ ਇਹ ਕੋਈ ਨਿਆਂ ਨਹੀਂ ਕੀਤਾ ਸਾਡੇ ਪੰਜਾਬ ਦੇ ਲੋਕਾਂ ਨਾਲ, ਨਿਆਂ ਨਹੀਂ ਕੀਤਾ ਲੁੱਟੇ ਪੁੱਟੇ ਲੋਕਾਂ ਨਾਲ, ਨਿਆਂ ਨਹੀਂ ਕੀਤਾ ਕਿਰਤੀ ਲੋਕਾਂ ਨਾਲ। ਇਹ ਨਿਆਂ ਸਿਰਫ ਆਪਣੀਆਂ ਕਿਤਾਬਾਂ ਤੱਕ ਨੋਟ ਕਰਨ ਵਾਸਤੇ ਇਹਨਾਂ ਨੇ ਰੱਖਿਆ ਆਪਣੇ ਕਾਨੂੰਨ ਦੀ ਕਿਤਾਬ 'ਚ ਵੀ ਅਸੀਂ ਸਜ਼ਾ ਦਿੱਤੀ ਆ, ਪਰ ਇਹ ਸਜ਼ਾ ਨਹੀਂ ਮਿਲੀ।
ਪਰ ਕੀ ਲੱਗਦਾ ਨਹੀਂ ਇਹ ਜਿਹੜਾ ਨਿਆਂ ਵਾ ਕੱਲਾ ਸਿੱਖਾਂ ਨਾਲ ਹੀ ਕਿਉਂ ਇਸ ਤਰ੍ਹਾਂ ਲੇਟ ਸਮਾਂ ਮਿਲਦਾ? ਹੋਰ ਕੀ ਹੁੰਦਾ ਤਾਂ ਸ਼ਾਇਦ ਜਲਦੀ ਉਹਨੂੰ ਇਨਸਾਫ ਮਿਲਦਾ। ਸਿੱਖਾਂ ਨੂੰ ਇਨਸਾਫ ਲੈਣ ਵਾਸਤੇ ਇਕਤਾਲੀ ਸਾਲ ਲੱਗੇ ਨੇ।
ਇਹ ਇਕੱਲਾ ਸਵਾਲ ਸਿੱਖਾਂ ਦਾ ਨਹੀਂ ਆ, ਭਾਰਤ ਵਿੱਚ ਬੜੇ ਸੂਬੇ ਇਹੋ ਜਿਹੇ ਜਿਨ੍ਹਾਂ ਨਾਲ ਇਹੋ ਜਿਹਾ ਵਰਤਾਅ ਕੀਤਾ ਜਾ ਰਿਹਾ, ਪਰ ਸਿੱਖਾਂ ਨਾਲ ਚੁਰਾਸੀ ਤੋਂ ਜਿਹੜਾ ਕੰਮ ਸ਼ੁਰੂ ਹੋਇਆ, ਨਸਲਕੁਸ਼ੀ ਜਿਹੜੀ ਸ਼ੁਰੂ ਹੋਈ, ਉਹ ਹਾਲੇ ਤੱਕ ਥੰਮਣ ਦੇ ਨਾਂ ਤੇ ਨਹੀਂ ਆ ਰਹੀ। ਸਾਡੇ ਪੰਜਾਬ 'ਚ ਨਸ਼ਾ ਆ, ਸਾਡੇ ਪੰਜਾਬ 'ਚ ਬੇਰੁਜ਼ਗਾਰੀ ਆ, ਸਾਡੇ ਪੰਜਾਬ 'ਚ ਲੋਕ ਜਿਹੜੇ ਆ ਦੂਸਰੇ ਦੇਸ਼ਾਂ ਨੂੰ ਪਲਾਨ ਕਰਨ ਲਈ ਤੇ- ਅਹ ਮਜਬੂਰ ਆ, ਸਾਡੇ ਦੇ ਪੰਜਾਬ 'ਚ ਲੋਕ ਜਿਹੜੇ ਖੁਦਕੁਸ਼ੀ ਕਰਨ ਲਈ ਤਿਆਰ ਆ। ਪਹਿਲਾਂ ਇਹਨਾਂ ਨੇ ਸਿੱਧੇ ਤੌਰ ਤੇ ਮਾਰਨ ਦੀ ਕੋਸ਼ਿਸ਼ ਕੀਤੀ, ਹੁਣ ਇਹਨਾਂ ਨੇ ਪੁੱਠੇ ਰਾਹ ਪਾ ਕੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਇਹ ਸ਼ੁਰੂ ਤੋਂ ਸਾਡੇ ਪੰਜਾਬ ਨਾਲ ਵਖਰੇਵਾਂ ਕਰਦੇ ਆਏ ਆ ਤੇ ਵਖਰੇਵਾਂ ਹੁੰਦਾ ਰਹਿਣਾ। ਸਾਡੇ ਪੰਜਾਬ ਦੇ ਲੋਕਾਂ ਨੂੰ ਸਮਝਣਾ ਪੈਣਾ, ਸਾਡੇ ਪੰਜਾਬ ਦੇ ਸੰਘਰਸ਼ੀ ਲੋਕ ਸੰਘਰਸ਼ ਕਰ ਰਹੇ ਆ, ਉਹਨਾਂ ਨਾਲ ਜੁੜਨਾ ਪੈਣਾ। ਜਿਹੜੇ ਲੋਕ ਸੰਘਰਸ਼ ਕਰਦੇ ਆ, ਜਿਹੜੇ ਲੋਕਾਂ ਦੀ ਗੱਲ ਕਰਦੇ ਆ, ਜਿਹੜੇ ਲੋਕਾਂ ਨੂੰ ਜੋੜਨ ਦੀ ਗੱਲ ਕਰਦੇ ਆ, ਉਹਨਾਂ ਉਹਨਾਂ ਨੂੰ ਨਾਲ ਜੋੜ ਕੇ ਪੂਰੇ ਪੰਜਾਬ ਦੇ ਹਾਅ ਦਾ ਨਾਅਰਾ ਮਾਰਨਾ ਪੈਣਾ, ਪੂਰੇ ਪੰਜਾਬ ਲਈ ਸੰਘਰਸ਼ ਵਿੱਢਣਾ ਪੈਣਾ। ਤੇ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਕਰ ਰਿਹਾ, ਸਾਨੂੰ ਇਹ ਵੀ ਖਦਸ਼ਾ ਵੀ ਆਉਣ ਵਾਲੇ ਦਿਨਾਂ 'ਚ ਜਿਹੜਾ ਹਥਿਆਰਬੰਦ ਜਿਹੜਾ ਸੰਘਰਸ਼ ਆ ਉਹ ਸ਼ੁਰੂ ਹੋਣ ਦੇ ਆਸਾਰ ਆ, ਜਿਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਬਣਾ ਦਿੱਤੇ ਗਏ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਜੀ ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਨੇ। ਉਹਨਾਂ ਨੇ ਸੱਜਣ ਕੁਮਾਰ ਤੇ ਜਿਹੜੇ ਕਿ ਉਹਨਾਂ ਨੂੰ ਅ, ਉਮਰ ਕੈਦ ਦੀ ਸਜ਼ਾ ਮਿਲੀ ਆ ਅਦਾਲਤ ਵੱਲੋਂ, ਉਹਨਾਂ ਕਿਹਾ ਵੀ ਉਮਰ ਕੈਦ ਦੀ ਸਜ਼ਾ ਨਾਲ ਉਹਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ ਸੀ, ਤਾਂ ਜੋ ਕਿ ਜਿਹੜੇ ਉੱਨੀ ਸੌ ਚੁਰਾਸੀ ਦੇ ਪਰਿਵਾਰ ਨੇ, ਜਿਹੜੇ ਦੰਗਾ ਪੀੜਤ ਪਰਿਵਾਰ ਨੇ, ਉਹਨਾਂ ਨੂੰ ਕਿਤੇ ਇਨਸਾਫ ਮਿਲਦਾ ਅਤੇ ਉਹਨਾਂ ਪਰਿਵਾਰਾਂ ਨੂੰ ਵੀ ਆਤਮਾ ਸ਼ਾਂਤੀ ਮਿਲਦੀ ਜਿਨ੍ਹਾਂ ਪਰਿਵਾਰਾਂ ਜਿਹੜੇ ਜੀ ਉਹ ਚਲੇ ਗਏ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਅੰਮ੍ਰਿਤਸਰ ਤੋਂ।